ਲਿਸ਼ਕਾਂ ਮਾਰਦੀ ਆ ਬਾਈ, ਕਹਿਣ ਦਾ ਮਸਲਾ ਤੇ ਇਹ ਹੈਗਾ। ਲੈ ਵੀ ਅੰਦਰ ਬਾਹਰ ਜਮਾ ਇੰਟੀਰੀਅਰ ਸਾਫ ਸੁਥਰਾ, ਸੀਟ ਕਵਰ ਜਮਾ ਨਵੇਂ, ਮੈਟ ਜਮਾ ਨਵੇਂ, ਇੰਜਨ ਗੇਅਰ ਦੀ ਬਿਲਕੁਲ ਓਕੇ, ਏਸੀ ਹੀਟਰ। ਦੋ ਹਜ਼ਾਰ ਗਿਆਰਾਂ ਮਾਡਲ, ਫਿਲਹਾਲ ਗੱਡੀ ਦੀ ਪਾਸਿੰਗ ਹਜੇ ਪਈ ਹੈਗੀ ਤੇ ਰੇਟ ਬਿਲਕੁਲ ਜਾਇਜ਼ ਹੀ ਦੇਵਾਂਗੇ ਆਪਾਂ, ਜਮੇ ਨਿੱਕਾ ਜਿਹਾ ਰੇਟ ਹੈਗਾ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਤੁਹਾਡਾ ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ ਪਿੰਡ Salabutpura ਤੇ। ਲੈ ਵੀ ਗੁਰਭੇਜ, ਮਾੜੀ ਜੀ ਨਿਗਾਹ ਮਰਾ ਦੇ ਕਰਾ ਫਰਮ ਤੇ ਤੇ ਗੱਡੀਆਂ ਤੇ ਨਿਗਾਹ ਮਰਾ ਦੇ। ਲਓ ਮਿੱਤਰੋ, ਆਪਣੇ ਕੋਲੇ ਮਾਡਲ ਹੁੰਦੇ ਆ ਉੱਚੇ ਤੇ ਰੇਟ ਹੁੰਦੇ ਆ ਬਿਲਕੁਲ ਘੱਟ। ਸਭ ਤੋਂ ਪਹਿਲਾਂ ਪੇਜ ਨੂੰ ਫੋਲੋ ਕਰਕੇ ਰੱਖ ਲਓ Punjab Toor ਨੂੰ ਇੰਸਟਾਗ੍ਰਾਮ, ਯੂਟਿਊਬ ਤੇ ਫੇਸਬੁੱਕ ਤੇ। ਤੁਹਾਡੇ ਵਾਸਤੇ ਆਪਾਂ ਘੈਂਟ ਘੈਂਟ ਤੇ ਸਾਫ਼ ਸੁਥਰੀਆਂ ਗੱਡੀਆਂ ਲੈ ਕੇ ਆਉਂਦੇ ਰਹਿੰਦੇ ਆ। ਲੈ ਵੀ ਇੱਕ ਆਹ ਗੱਡੀ ਲਿਆਂਦੀ ਹੈਗੀ, ਐਚ ਆਰ ਨੰਬਰ ਆ। ਜੇ ਤਾਂ ਸਭ ਤੋਂ ਪਹਿਲਾਂ ਗੱਲ ਤਾਂ ਮਿੱਤਰੋ ਇਹ ਆ, ਜੇ ਤੁਸੀਂ ਪੰਜਾਬ ਦੀ ਐਨ ਓ ਸੀ ਲੈਣੀ ਆ ਤਾਂ ਐਨ ਓ ਸੀ ਮਿਲ ਜੂਗੀ, ਜੇ ਤੁਸੀਂ ਐਦਾਂ ਹੀ ਨਾ ਕਰਾਉਣੀ ਆ ਤਾਂ ਤੁਹਾਨੂੰ ਐ ਨਾ ਵੀ ਕਰਾ ਕੇ ਦੇ ਦਿਆਂਗੇ ਬਾਈ ਜੀ। ਤੇ ਵੀ ਦੋ ਹਜ਼ਾਰ ਗਿਆਰਾਂ ਮਾਡਲ ਹੈ, ਪਿਓਰ ਪੈਟਰੋਲ ਦੀ ਹੈ। ਗੁਰਭੇਜ, ਮਾੜੀ ਜੀ ਅਲਾਏ ਦਾ ਤਰੀਕਾ ਮਰਾ ਦੀ ਕਰਾ, ਅਲਾਏ ਟਾਇਰਾਂ ਦੀ ਸੱਤਰ ਪਝੱਤਰ ਪੈਸੇ ਟਾਇਰਾਂ ਦੀ ਹਾਲਤ ਆ। ਕਾਰਬਨ ਕਲਰ ਦੀ ਗੱਡੀ ਆ, ਗੱਡੀ ਬਿਲਕੁਲ ਸਿਰੇ ਵਾਲਾ ਮਾਡਲ ਆ, ਟੌਪ ਜਿਹਨੂੰ ਆਪਾਂ ਜਮਾਂ ਟੌਪ ਮਾਡਲ ਕਹਿੰਦੇ ਨੇ ਆ, ਜਮਾਂ ਟੌਪ ਮਾਡਲ ਆ ਤੇ ਘੈਂਟ ਗੱਲਬਾਤ ਆ। ਗੁਰਭੇਜ, ਸੱਤ ਸੁੱਤ ਤੇ ਮਰਾ ਦੀ ਕਰਨ ਨਿਗਾ ਆ ਪਿੱਛੇ ਬੈਂਪਰ ਮਸ਼ੀਨ ਦੇ ਬਈ, ਟੌਪ ਮਾਡਲ ਦੀ ਆਉਂਦਾ ਆਈ ਦਸ ਦੋ ਹਜ਼ਾਰ ਗਿਆਰਾਂ ਮਾਡਲ ਤੇ ਜਮਾਂ ਸਿਰੇ ਵਾਲਾ ਮਾਡਲ ਜਿਹਨੂੰ ਆਪਾਂ ਗਿਣਦੇ ਆ ਉਹ ਆ। ਲੈ ਵੀ ਇੱਧਰ ਵੀ ਸਾਰੇ ਅਲਾਇਆ ਨੂੰ ਤੇ ਗੁਰਭੇਜ ਸਾਰੇ ਨਿਗਾਹ ਮਰਾ ਦੀ ਤੇ ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਲੈ ਵੀ ਇਹ ਦੋ ਬਾਅਦ ਲਿਸ਼ਕਾਂ ਮਾਰਦੀ ਆ ਬਾਈ, ਕਹਿਣ ਦਾ ਮਸਲਾ ਤੇ ਇਹ ਹੈਗਾ। ਲੈ ਵੀ ਅੰਦਰ ਬਾਹਰ ਜਮਾ ਇੰਟੀਰੀਅਰ ਸਾਫ ਸੁਥਰਾ, ਸੀਟ ਕਵਰ ਜਮਾ ਨਵੇਂ, ਮੈਟ ਜਮਾ ਨਵੇਂ, ਇੰਜਨ ਗੇਅਰ ਦੀ ਬਿਲਕੁਲ ਓਕੇ, ਏਸੀ ਹੀਟਰ ਸਭ ਕੁਝ ਓਕੇ ਹੈ ਬਾਈ। ਤੁਹਾਨੂੰ ਪਤਾ ਹੀ ਹੈ ਮਿੱਤਰੋ, ਤੁਹਾਡੇ ਸਹਿਯੋਗ ਬਹੁਤ ਦਿੰਦੇ ਹੋ ਤੁਸੀਂ, ਧੰਨਵਾਦ ਬਾਈ ਜੀ। ਆਪਾਂ ਮਾੜੀ ਗੱਡੀ ਨਾ ਤਾਂ ਲਿਆਉਣੇ ਆ ਤੇ ਨਾ ਹੀ ਬਾਈ ਜੀ ਆਪਾਂ ਵੇਚਦੇ ਆਂਗੇ, ਤੇ ਘੈਂਟ ਗੱਡੀਆਂ ਹੁੰਦੀਆਂ ਆਪਣੇ ਕੋਲੇ, ਸਿਰਾ ਗੱਲਬਾਤ ਹੁੰਦੀ ਹੈ। ਲੈ ਵੀ ਗੁਰਪ੍ਰੀਤ, ਤੇ ਵੀ ਇੰਜਨ ਉਂਜਨ ਜਮਾ ਸਾਇਲੈਂਟ, ਸੀਲਡ ਸਾਰੀ ਗੱਡੀ, ਫੱਟੀ ਫੁੱਟੀ ਸਾਰੀ ਨਾਲ ਦੀ, ਗੋਡੇ ਪਿੱਲਰਾਂ ਦੀ ਬਿਲਕੁਲ ਓਕੇ। ਤੇ ਇੱਕ ਹੋਰ ਬਹੁਤ ਖਾਸੀਅਤ ਇਹਦੇ ਵਿੱਚ ਬਾਈ ਜੀ, ਐਵਰੇਜ ਬਹੁਤ ਵਧੀਆ ਦਿੰਦੀ ਗੱਡੀ ਇਹ, ਪਿਓਰ ਪੈਟਰੋਲ ਦੀ ਆ। ਗੁਰਪ੍ਰੀਤ, ਇੱਕ ਵਾਰੀ ਮਾੜੀ ਜਿਹੀ ਨਿਗਾਹ ਹੋਰ ਮਰਾ ਦੀ। ਇਹ ਜਿਹੜੀ ਰੰਗ ਪੇਂਟ ਦੀ ਆ ਨਾ, ਉਹ ਸਾਰੀ ਗੱਡੀ ਓਰੀਜਨਲ ਆ। ਆਹ ਸਕ੍ਰੈਚ ਆ ਮਾੜੇ ਮੋਟੇ ਬਾਈ ਜੀ, ਇਹ ਦਿਖਾ ਦੀ। ਆਹ ਸਕ੍ਰੈਚ ਬਾਈ ਜੀ ਗੱਡੀ ਦੇ ਵਿੱਚ ਐਦਾਂ ਹੀ ਨਾਲ ਹੀ ਤੁਹਾਨੂੰ ਮਿਲਣਗੇ, ਹੈਗੀ ਆ ਜੀ। ਰੰਗ ਪੇਂਟ ਦੀ ਓਰੀਜਨਲ ਆ, ਪੇਂਟ ਨਹੀਂ ਕਰਵਾਈ ਬਾਈ ਜੀ ਕਿਤੋਂ ਵੀ, ਇਹ ਬੁਰਸ਼ ਨਹੀਂ ਲੱਗਿਆ। ਬੰਪਰਾਂ ਬੰਪਰਾਂ ਤੇ ਵੀ ਓਰੀਜਨਲ ਰੰਗ ਹੀ ਹੈਗਾ ਤੇ ਘੈਂਟ ਗੱਲਬਾਤ ਆ। ਲੈ ਵੀ ਹਲਕੇ ਫੁਲਕੇ ਸਕ੍ਰੈਚ ਆ, ਮਾੜੇ ਮਾੜੇ ਨਿੱਕੇ ਨਿੱਕੇ ਜੇ। ਦੋ ਹਜ਼ਾਰ ਗਿਆਰਾਂ ਮਾਡਲ, ਫਿਲਹਾਲ ਗੱਡੀ ਦੀ ਪਾਸਿੰਗ ਹਜੇ ਪਈ ਹੈਗੀ ਤੇ ਰੇਟ ਬਿਲਕੁਲ ਜਾਇਜ਼ ਹੀ ਦੇਵਾਂਗੇ ਆਪਾਂ, ਜਮੇ ਨਿੱਕਾ ਜਿਹਾ ਰੇਟ ਹੈਗਾ। ਇੱਕ ਡਿਮਾਂਡ ਆਪਾਂ ਨੂੰ ਰੱਖਣੀ ਪੈਂਦੀ ਆ, ਬਾਕੀ ਮਾਣ ਤਾਣ ਮੌਕੇ ਤੇ ਆਪਾਂ ਕਰ ਦਿਆਂਗੇ। ਤੁਸੀਂ ਪਹੁੰਚਣਾ ਪੀ ਬੀ ਜ਼ੀਰੋ ਤਿੰਨ ਕਾਰ ਬਾਜ਼ਾਰ ਪਿੰਡ Salabutpura।
ਲੈ ਵੀ ਦੋ ਹਜ਼ਾਰ ਗਿਆਰਾਂ ਮਾਡਲ ਆ, ਸਿਰੇ ਵਾਲਾ ਮਾਡਲ ਆ, ਟੌਪ ਜਮਾ, ਪਿਓਰ ਪੈਟਰੋਲ ਦੀ ਗੱਡੀ ਆ। ਐਨਓਸੀ ਕਹੋਗੇ, ਜਿੱਥੋਂ ਦੀ ਕਹੋਗੇ ਉੱਥੋਂ ਦੀ ਐਨਓਸੀ ਮਿਲ ਜੂਗੀ ਜ਼ਿਲ੍ਹੇ ਦੀ ਤੁਹਾਨੂੰ, ਤੇ ਜੇ ਐਦਾਂ ਹੀ ਨਾ ਕਰਾਉਣੀ ਤਾਂ ਐਦਾਂ ਹੀ ਨਾ ਕਰਾ ਕੇ ਦੇ ਦਾਂਗੇ। ਡਿਮਾਂਡ ਮਿੱਤਰੋ ਸਿਰਫ ਹੀ ਛੋਟੀ ਜੀ ਆ, ਓਨਲੀ ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੇਟ ਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਆ, ਸੰਪਰਕ ਕਰ ਲਿਓ। ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਸਤਿ ਸ਼੍ਰੀ ਅਕਾਲ ਜੀ।